ਚਿੜੀ ਸੀ ਨਾ, ਹੋਰ ਆਂਡੇ ਵਿੱਚ ਪਏ ਤਾਂ ਹੀ ਆਂਡੇ ਵੀ ਦੇ ਹਾਂ ਕਿ ਆਉਂਦੇ ਨਹੀਂ ਆਉਂਦੇ।
ਚਿੜੀ ਕੱਲੀ ਬਚ ਗਈ ਹੈ।
ਹਾਂਜੀ, ਵਿੱਚ ਆਂਡੇ ਵੀ ਪਏ ਹੋਏ ਜੀ ਸੇਫ। ਮੇਰੇ ਪਰਮਾਤਮਾ ਮਿਲੋ ਜਿਹਨੇ ਬਚਾਉਂਦਾ ਵਾ, ਜਿਸ ਕੋ ਰੱਖ ਸਾਈਆਂ ਮਾਰ ਸਕੇ ਨਾ ਕੋਈ। ਮੀਟਰ ਸਾਰਾ ਵਿੱਚ ਢਲ ਗਿਆ ਤੇ ਵੇਲਾ ਸੇਕ ਤਾਂ ਸਾਰੇ ਨੂੰ ਲੱਗਿਆ ਹੀ।
ਦੌਲਾ ਵਿਖੇ ਬੀਤੇ ਰਾਤ ਅਮਰ ਸਿੰਘ ਮੈਂਬਰ ਪੁੱਤਰ ਮੇਜਰ ਸਿੰਘ ਦੇ ਘਰ ਤੇ asmanibijli ਡਿੱਗਣ ਕਾਰਨ ਬਿਜਲੀ ਦੇ ਸਾਰੇ ਉਪਕਰਨ ਸੜ ਗਏ, ਜਿਸ ਕਾਰਨ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਸ ਸੰਬੰਧੀ ਅਮਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਬੀਤੇ ਦਿਨ ਅਚਾਨਕ ਰਾਤ ਦੇ ਕਰੀਬ 1:45 ਵਜੇ asmanibijli ਸਾਡੀ ਕੋਠੀ ਦੀ ਛੱਤ ਤੇ ਬਣੀ ਪਾਣੀ ਵਾਲੀ ਟੈਂਕੀ ਤੇ ਡਿੱਗੀ, ਜੋ ਕੋਠੀ ਦੀਆਂ ਦੋਵੇਂ ਮੰਜ਼ਲਾਂ ਵਿੱਚ ਦੀ ਹੋ ਕੇ ਬਿਜਲੀ ਦੇ ਮੀਟਰ ਤੱਕ ਪੁੱਜ ਗਈ, ਜਿਸ ਨੇ ਮੀਟਰ ਨੂੰ ਵੀ ਸਾੜ ਦਿੱਤਾ। ਪਰ ਉਹਨਾਂ ਦੱਸਿਆ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਉਹਨਾਂ ਦਾ ਸਾਰਾ ਸਮਾਨ ਹੀ ਪਰ ਫਰਿੱਜ, ਏਸੀ, ਪੱਖੇ, ਸੀਸੀਟੀਵੀ ਕੈਮਰੇ, ਫੋਨ, ਇਨਵਰਟਰ, ਪਾਣੀ ਵਾਲਾ ਫਿਲਟਰ ਤੋਂ ਇਲਾਵਾ ਕੋਠੀ ਦੀ ਸਾਰੀ ਹੀ ਬਿਜਲੀ ਫਿਟਿੰਗ ਸੜ ਗਈ। ਉੱਥੇ ਹੀ ਜਿੱਥੇ ਬਿਜਲੀ ਵਾਲਾ ਮੀਟਰ ਸਾਰਾ ਸੜ ਕੇ ਸੁਆਹ ਹੋ ਗਿਆ, ਉੱਥੇ ਹੀ ਵਿੱਚ ਚਿੜੀ ਦੇ ਪਏ ਅੰਡੇ ਬਚ ਗਏ। ਦੇਖੋ ਕੁਦਰਤ ਦੇ ਰੰਗ।
ਹਾਂਜੀ, ਕੀ ਨਾਮ ਹੈ?
ਬਾਈ ਅਮਰ ਸਿੰਘ ਮੇਰਾ ਨਾਂ ਜੀ, ਪਿੰਡ ਦੌਲਾ ਜੀ, ਬਲਾਕ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਜੀ।
ਕੀ ਗੱਲ
ਤੇ asmanibijli ਡਿੱਗਣ ਨਾਲ ਜੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਏਸੀ ਸੀਗੇ, ਇਨਵਰਟਰ ਸੀਗਾ ਜੀ, ਕੈਮਰੇ ਸੀਗੇ ਜੀ, LCD, ਕੋਈ ਵੀ ਸਮਾਨ ਨਹੀਂ, ਮਤਲਬ ਵੀ ਕੋਈ ਪੱਖੇ ਨਹੀਂ ਬਚੇ, ਕੋਈ ਸਾਰਾ ਸਮਾਨ ਮਤਲਬ ਵੀ।
ਇਹ ਪਤਾ ਲੱਗਾ ਡਿੱਗੀ ਕਿੱਥੇ ਸੀ?
ਨਹੀਂ, ਉੱਪਰੋਂ ਡਿੱਗੀ ਆ ਜੀ, ਥੱਲੇ ਆ ਗਈ ਕੋਠੀ ਦੇ ਵਿੱਚ।
ਅੱਛਾ, ਕੋਠੀ ਦੀ ਛੱਤ ਤੇ ਡਿੱਗੀ ਉੱਪਰ?
ਹਾਂ, ਛੱਤ ਤੇ ਡਿੱਗੀ ਆ ਜੀ, ਛੱਤ ਵਿੱਚ ਦੀ ਟੱਪ ਕੇ ਥੱਲੇ ਆ ਕੇ ਫਿਰ ਉੱਥੋਂ ਦੀ ਮੂਰਾ ਕੱਢ ਕੇ ਚਲੀ ਗਈ। ਬਸ ਜਾਨੀ ਨੁਕਸਾਨ ਤੋਂ ਬਚ ਗਈ ਜੀ। ਤੇ ਹੋਰ ਕੋਈ ਬਿਜਲੀ ਦਾ ਕੁਛ ਨਹੀਂ ਬਚਿਆ, ਨਾ ਕੋਈ ਮੀਟਰ, ਨਾ ਮੂਟਰ, ਨਾ ਕੋਈ ਏਸੀ ਜੀ, ਨਾ ਕੋਈ ਫਰਿੱਜ, ਨਾ ਕੋਈ ਇਨਵਰਟਰ, ਸਾਰਾ ਨੁਕਸਾਨ ਹੋ ਗਿਆ ਜੀ।
ਤੇ ਡਿੱਗੀ ਕਦੋਂ ਕੁ ਸੀ ਬਾਈ ਇਹ?
ਇਹ 1:45 ਦਾ ਟਾਈਮ ਹੋਊਗਾ ਜੀ ਰਾਤ ਨੂੰ।
ਤੇ ਮੀਟਰ ਵਗੈਰਾ ਵੀ ਸੜ ਗਿਆ ਹੋਰ?
ਮੀਟਰ ਵੀ ਸੜ ਗਿਆ ਜੀ, ਕੋਈ ਚੀਜ਼ ਨਹੀਂ ਬਚੀ ਬਿਜਲੀ ਦੀ ਤਾਂ ਜੀ, ਸਾਰੀ ਜਿੰਨੀ ਵੀ ਘਰੇ ਸੀਗੀ, ਮੀਟਰ ਵੀ ਸੜ ਗਿਆ ਜੀ।
ਇਹ ਤੁਹਾਡੇ ਇਕੱਲੇ ਦੇ ਘਰ ਦਾ ਨੁਕਸਾਨ ਹੋਇਆ ਕਿ ਆਸ-ਪਾਸ ਵੀ ਕੋਈ ਬੜਾ ਨੁਕਸਾਨ?
ਆਸੇ ਪਾਸੇ ਵਾਲਿਆਂ ਦੇ ਵੀ ਹੋਏ ਆ ਜੀ, ਜਿਵੇਂ ਸਰਪੰਚਾਂ ਦਾ ਜੀ, ਇੱਧਰ ਨਾਲ ਜਿੰਨੇ ਆਂਢੀ ਗੁਆਂਢੀ ਸੀਗੇ ਸਾਰਿਆਂ ਦੇ, ਕਿਸੇ ਦੇ ਕੈਮਰੇ ਸੜ ਗਏ, ਕਿਸੇ ਦੇ ਪੱਖੇ ਸੜ ਗਏ, ਕਿਸੇ ਦੀ ਫਰਿੱਜ, ਮਤਲਬ ਪਾਸੇ ਆਸੇ ਵਾਲਿਆਂ ਦਾ ਵੀ ਸਾਰਿਆਂ ਦਾ ਨੁਕਸਾਨ ਹੋਇਆ ਜੀ।
ਤੋਂ ਸਰਪੰਚ ਰਣਜੀਤ ਕੌਰ, ਬਲਾਕ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸਾਡੇ ਪਿੰਡ ਅਮਰ ਸਿੰਘ ਸਨ of major Singh ਆਪਣੇ ਘਰ ਦੇ ਨਜ਼ਦੀਕ ਹੀ ਹੈ ਜੀ, ਤੇ ਕੁਦਰਤੀ ਜਿਹੜੀ asmanibijli ਹੈਗੀ ਆ ਉਹ ਡਿੱਗ ਪਈ, ਛੱਤ ਟੈਂਕੀ ਦੀ ਛੱਤ ਦੇ ਉੱਪਰ ਡਿੱਗੀ ਆ ਤੇ ਟੈਂਕੀ ਦੀ ਛੱਤ ਪਾੜ ਕੇ ਬਿਜਲੀ ਥੱਲੇ ਮਕਾਨ ਦੇ ਵਿੱਚ ਵੀ ਆ ਗਈ। ਬਸ ਇੱਕ ਜਾਨੀ ਨੁਕਸਾਨ ਹੀ ਨਹੀਂ ਹੋਇਆ ਤੇ ਹੋਰ ਕੋਈ ਵੀ ਸਮਾਨ ਘਰ ਦਾ ਨਹੀਂ ਬਚਿਆ। ਘਰ ਦੇ ਜੋ ਵੀ ਫਰਿੱਜ ਸੀ, ਟੀਵੀ ਸੀ, 2 ਏਸੀ ਸੀ, ਮੋਬਾਇਲ, ਕੈਮਰੇ, ਹਰ ਇੱਕ ਚੀਜ਼ ਹੀ ਸੜ ਗਈ ਜੀ, ਮੀਟਰ ਤੱਕ ਵੀ ਸੜ ਗਿਆ। ਤੇ ਖੜਕਾ ਇੰਨਾ ਭਿਆਨਕ ਸੀ ਕਿ ਆਂਢੀ ਗੁਆਂਢੀ ਵੀ ਬਹੁਤ ਘਬਰਾ ਗਏ ਸੀਗੇ। ਤੇ ਜਦੋਂ ਅਸੀਂ ਸੁਬਾਹ ਆ ਕੇ ਵੇਖਿਆ ਤੇ ਕੋਠੀ ਦੇ ਵਿੱਚ ਉਦੋਂ ਵੀ ਧੂੰਆਂ ਵਗੈਰਾ ਬਹੁਤ ਆ ਰਿਹਾ ਸੀਗਾ ਤੇ ਅੰਦਰ ਵੀ ਵੜਨਾ ਵੀ ਮੁਸ਼ਕਲ ਹੋਇਆ ਪਿਆ ਸੀਗਾ।
ਤੇ ਆਂਢ ਗੁਆਂਢ ਦਾ ਵੀ ਨੁਕਸਾਨ ਹੋਇਆ ਜੀ, ਕੈਮਰੇ ਸੜ ਗਏ, ਕਿਸੇ ਦੀ ਫਰਿੱਜ ਸੜ ਗਈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਆਂਢ ਗੁਆਂਢ ਕਿੰਨਾ ਕੁ ਨੁਕਸਾਨ ਹੋਇਆ ਜੀ?
ਕਿੰਨਾ ਕੁ ਨੁਕਸਾਨ ਟੋਟਲ ਕਿੰਨਾ ਕੁ ਲੱਗਦਾ ਹੋ ਗਿਆ ਹੋਣਾ?
ਨੁਕਸਾਨ ਇਹਨਾਂ ਦਾ ਜੀ 3 ਲੱਖ ਤੋਂ ਉੱਪਰ ਹੀ ਹੋਣਾ, ਘੱਟ ਨਹੀਂ ਗਾ, ਕਿਉਂਕਿ ਕੋਠੀ ਹੈਗੀ ਹੈਗੀ ਡਬਲ ਸਟੋਰੀ ਹੈਗੀ ਸੀਗੀ, ਸਮਾਨ ਬਹੁਤ ਜ਼ਿਆਦਾ ਸੀਗਾ ਜੀ ਵਿੱਚ ਤੇ ਸਾਰੀ ਫਿਟਿੰਗ ਵਗੈਰਾ ਬਹੁਤ ਵਧੀਆ ਵਧੀਆ ਚੀਜ਼ਾਂ ਲੱਗੀਆਂ ਸੀ, ਵਿਚਾਰਿਆਂ ਦਾ ਸਾਰੇ ਸੜ ਕੇ ਸੁਆਹ ਹੋ ਗਿਆ ਜੀ।
ਤੇ ਪਟਵਾਰੀ ਵਗੈਰਾ ਨੂੰ ਜਾਂ ਕਿਸੇ ਅਫਸਰ ਨੂੰ ਦੱਸਤਾ, ਸੂਚਨਾ ਦਿੱਤੀ ਹੈ?
ਹਾਂਜੀ, ਪਟਵਾਰੀ ਨੂੰ ਸੂਚਨਾ ਦਿੱਤੀ ਹੈ ਜੀ। ਹੁਣ ਅਸੀਂ ਜਾਵਾਂਗੇ ਜੀ, ਐਸਡੀਐਮ ਕੋਲੇ ਵੀ ਜਾਵਾਂਗੇ, ਡੀਸੀ ਦਫ਼ਤਰ ਵੀ ਜਾਵਾਂਗੇ ਵੀ ਕੋਈ ਇਹਨਾਂ ਦੀ ਪਰਿਵਾਰ ਦੀ ਕੋਈ ਹੈਲਪ ਹੋ ਸਕੇ ਜੀ।
ਤੇ ਮੀਟਰ ਵਗੈਰਾ ਵੀ?
ਹਾਂਜੀ, ਮੀਟਰ ਵੀ ਬਿਲਕੁਲ ਹੀ ਸੜ ਗਿਆ ਜੀ, ਮੀਟਰ ਵੀ।